ਗੱਡੀ ਦੇ ਸਹਾਰੇ ਬੈਠਾ ਆ।
ਨਹੀਂ ਨਹੀਂ, ਗੱਡੀ ਤੇ ਨਹੀਂ।
ਪਾਪਾ ਜੀ, ਦੁਨੀਆ ਦੇ ਵਿੱਚ ਹੋਰ ਬਹੁਤ ਕੰਮ ਨੇ, ਆਪਾਂ ਬੇਜ਼ੁਬਾਨਾਂ ਨੂੰ ਹੀ ਮਾਰਨਾ। ਜੇ ਤੁਸੀਂ ਕਹਿੰਦੇ ਹੋ ਕਿ ਮੈਂ 40, 50, 60 ਹਜ਼ਾਰ, ਲੱਖ ਰੁਪਇਆ ਲਾ ਕੇ ਘੋੜਾ ਲਿਆ ਹੈ, ਤੇ ਪਾਪਾ ਜੀ, ਆਪਾਂ ਲੱਖ ਰੁਪਇਆ ਲੈ ਕੇ ਕੋਈ ਈ ਰਿਕਸ਼ਾ, ਕੋਈ ਟੈਂਪੂ ਲੈ ਸਕਦੇ ਆ, ਕੋਈ ਕਾਰੋਬਾਰ ਹੋਰ ਕਰ ਸਕਦੇ ਆ।
ਕਿੱਥੇ ਹੋਇਆ ਜਿਹੜਾ?
ਇਸ ਤਰ੍ਹਾਂ ਵਾ ਜੀ, ਇਹ ਐਲੀਵੇਟਰ ਰੋਡ ਆ, ਇਹਦੇ ਉੱਤੇ ਇੱਕ ਘੋੜਾ ਰੇੜਾ, ਇਹ ਬਜ਼ੁਰਗ ਘੋੜਾ ਰੇੜਾ ਲੈ ਕੇ ਆ ਰਿਹਾ ਸੀ, ਇਹਦੇ ਕਾਰ ਦੇ ਨਾਲ ਐਕਸੀਡੈਂਟ ਹੋਇਆ। ਕਿਉਂਕਿ ਘੋੜੇ ਜਿਹੜੇ ਆ ਕਈ ਵਾਰ ਹਾਰਨ ਦੇ ਨਾਲ ਜਾਂ ਕੋਈ ਨਾਲ ਡਰ ਜਾਂਦੇ ਆ। ਉਹ ਘੋੜਾ ਰੇੜੇ ਦੇ ਵਿੱਚ ਗੱਡੀ ਜਿਹੜੀ ਆ ਉਹਦੀ ਜਿਹੜੀ ਇਸ ਗੱਡੀ ਵਿੱਚ ਵੱਜੀ ਆ, ਉਹਦੇ ਨਾਲ ਘੋੜਾ ਜਿਹੜਾ ਇੰਜਰਡ ਹੋ ਗਿਆ, ਉਹਦੇ ਸੱਟਾਂ ਲੱਗੀਆਂ, ਇਹਦੇ ਨਾਲ ਥੋੜੀ ਟ੍ਰੈਫਿਕ ਜਾਮ ਹੋ ਗਈ ਆ। ਹੁਣ ਅਸੀਂ ਗੱਡੀ ਸਾਈਡ ਤੇ ਕਰਾਤੀ ਆ। ਇੱਕ ਅਸੀਂ ਉਹ ਜੇਸੀਬੀ ਮੰਗਾਈ ਆ ਤਾਂ ਜੋ ਘੋੜਾ ਜਿਹੜਾ, ਕਿਉਂਕਿ ਉਹਦੀ ਸ਼ਾਇਦ ਲੱਤ ਵਗੈਰਾ ਟੁੱਟ ਗਈ ਆ, ਹੋਰ ਉਹਨੂੰ ਚੁੱਕ ਕੇ ਉਹਦੇ ਵਿੱਚ ਪਾ ਕੇ ਹੈਂਡਲ ਦੇ ਘੋੜੇ ਨੂੰ ਜਿਹੜਾ ਕਸੂਰ ਵੇਖੋ ਜੀ, ਘੋੜਾ।
ਸਰ, ਇਹਦੇ ਵਿੱਚ